ਉਮਰ ਸਿਰਫ ਇੱਕ ਗਿਣਤੀ ਹੈ, ਜੇ ਹੌਸਲਾ ਹੋਵੇ ਤੇ ਬੁਢਾਪਾ ਵੀ ਨਹੀਂ ਥੱਕਦਾ। ਇਹ ਕਹਾਣੀ ਹੈ ਇੱਕ ਐਸੇ Sikh ਦੀ ਜਿਸ ਨੇ 100 ਸਾਲ ਦੀ ਉਮਰ ਵਿੱਚ ਦੌੜ ਸ਼ੁਰੂ ਕੀਤੀ। Fauja Singh, ਇੱਕ ਐਸਾ ਨਾਮ ਜੋ ਸਾਨੂੰ ਦੱਸਦਾ ਹੈ ਕਿ ਜ਼ਿੰਦਗੀ ਕਦੇ ਨਹੀਂ ਰੁਕਦੀ। Fauja Singh ਦਾ ਜਨਮ 1 ਅਪ੍ਰੈਲ 1911 ਵਿੱਚ ਪੰਜਾਬ ਦੇ ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਬਚਪਨ ਵਿੱਚ ਉਹ ਕਾਫੀ ਕਮਜ਼ੋਰ ਸਨ। ਲੋਕ ਕਹਿੰਦੇ ਸਨ ਕਿ ਇਹ ਕਦੀ ਤੁਰ ਵੀ ਨਹੀਂ ਪਾਣਗੇ, ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਇੱਕ ਦਿਨ ਦੁਨੀਆ ਦਾ ਮਸ਼ਹੂਰ ਦੌੜਾਕ ਬਣੇਗਾ। ਪਰ 14 ਜੁਲਾਈ 2025 ਨੂੰ ਉਹ 114 ਸਾਲ ਦੀ ਉਮਰ ਭੋਗ ਕੇ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਗਏ। ਆਪਣੇ ਘਰ ਦੇ ਬਾਹਰ ਹੀ ਇੱਕ ਅਣਪਛਾਤੀ ਗੱਡੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਗੰਭੀਰ ਚੋਟ ਆਉਣ ਕਰਕੇ ਉਹਨਾਂ ਦੀ ਮੌਤ ਹੋ ਗਈ। ਪੰਜਾਬ ਦੇ ਰਾਜਪਾਲ ਨੇ ਉਹਨਾਂ ਨੂੰ ਹੌਸਲੇ ਤੇ ਉਮੀਦ ਦਾ ਪ੍ਰਤੀਕ ਦੱਸ ਕੇ ਸ਼ਰਧਾਂਜਲੀ ਦਿੱਤੀ। ਅੱਜ ਅਸੀਂ ਵੀ ਸਰਦਾਰ ਫੌਜਾ ਸਿੰਘ ਨੂੰ ਸ਼ਰਧਾਂਜਲੀ ਦਿੰਦੇ ਹਾਂ, ਉਹਨਾਂ ਦੀਆਂ ਉਪਲਬਧੀਆਂ ਅਤੇ ਉਹਨਾਂ ਦੇ ਵਿਅਕਤੀਗਤ ਜੀਵਨ ਨੂੰ ਤੁਹਾਡੇ ਨਾਲ ਸਾਂਝਾ ਕਰਕੇ। ਪਹਿਲੇ ਗੱਲ ਕਰਾਂਗੇ ਉਹਨਾਂ ਦੇ ਵਿਅਕਤੀਗਤ ਜੀਵਨ ਦੀ। ਸਰਦਾਰ ਫੌਜਾ ਸਿੰਘ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਕਾਫੀ ਲੰਬਾ ਸਮਾਂ ਉਹ ਖੇਤਾਂ ਵਿੱਚ ਕੰਮ ਕਰਦੇ ਰਹੇ। 1990 ਵਿੱਚ ਉਹਨਾਂ ਦੀ ਪਤਨੀ ਗਿਆਨ ਕੌਰ ਦੀ ਮੌਤ ਹੋ ਜਾਂਦੀ ਹੈ, ਪਰ ਥੋੜੇ ਸਮੇਂ ਬਾਅਦ ਹੀ ਉਹਨਾਂ ਦੇ ਛੋਟੇ ਪੁੱਤਰ ਦੀ ਇੱਕ ਹਾਦਸੇ ਵਿੱਚ ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਮੌਤ ਹੋ ਜਾਂਦੀ ਹੈ। ਇਹ ਸਭ ਦਾ ਉਹਨਾਂ ਨੂੰ ਕਾਫੀ ਭਾਰੀ ਦੁੱਖ ਲੱਗਦਾ ਹੈ। ਉਹ ਘੰਟੇ ਬੱਧੀ ਸ਼ਮਸ਼ਾਨ ਘਾਟ ਦੇ ਬਾਹਰ ਬੈਠੇ ਰਹਿੰਦੇ, ਜਿੱਥੇ ਉਹਨਾਂ ਦੇ ਪੁੱਤਰ ਦਾ ਅੰਤਿਮ ਸੰਸਕਾਰ ਕੀਤਾ ਸੀ। ਉਹਨਾਂ ਨੇ ਖੁਦ ਨੂੰ ਆਪਣੇ ਘਰ ਤੱਕ ਹੀ ਸੀਮਿਤ ਰੱਖ ਲਿਆ ਸੀ, ਪਰ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਇੱਕ ਨਵਾਂ ਸਹਾਰਾ ਅਤੇ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਹੁਣ ਗੱਲ ਕਰਾਂਗੇ ਉਹਨਾਂ ਦੀ ਦੌੜ ਦੀ ਸ਼ੁਰੂਆਤ ਦੀ। 89 ਸਾਲ ਦੀ ਉਮਰ ਵਿੱਚ ਜਿੱਥੇ ਲੋਕ ਲਾਠੀ ਦਾ ਸਹਾਰਾ ਲੈ ਕੇ ਚੱਲਣ ਲੱਗ ਪੈਂਦੇ ਹਨ, ਸਰਦਾਰ ਫੌਜਾ ਸਿੰਘ ਨੇ ਉੱਥੇ ਦੌੜ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਆਪਣਾ ਪਹਿਲਾ Marathon 2000 ਵਿੱਚ London ਵਿੱਚ ਦੌੜਿਆ। ਇਸ ਤੋਂ ਬਾਅਦ ਉਹਨਾਂ ਨੇ ਕਈ ਵੱਡੀਆਂ ਦੌੜਾਂ ਵਿੱਚ ਭਾਗ ਲਿਆ, ਜਿਵੇਂ London, ਨਿਊਯਾਰਕ, Hong Kong ਤੇ ਟੋਰਾਂਟੋ। 100 ਸਾਲ ਦੀ ਉਮਰ ਵਿੱਚ Marathon ਪੂਰਾ ਕਰਨ ਵਾਲੇ ਉਹ ਪਹਿਲੇ ਵਿਅਕਤੀ ਬਣੇ। ਉਹਨਾਂ ਦੇ ਨਾਮ ਕਈ ਵਿਸ਼ਵ ਰਿਕਾਰਡ ਸਨ, ਖਾਸ ਕਰਕੇ 90 ਤੋਂ 100 ਵਾਲਿਆਂ ਦੀ ਉਮਰ ਵਿੱਚ ਦੇ। ਹੁਣ ਜੇ ਉਹਨਾਂ ਦੀਆਂ ਉਪਲਬਧੀਆਂ ਦੀ ਗੱਲ ਕਰੀਏ ਤਾਂ 2011 ਵਿੱਚ ਉਹਨਾਂ ਨੇ ਟੋਰਾਂਟੋਜ਼ ਵਾਟਰਫਰੰਟ Marathon, ਜੋ ਉਹਨਾਂ ਨੇ 8 ਘੰਟੇ 25 ਮਿੰਟ ਤੇ 17 ਸੈਕਿੰਡ ਦੀ ਚ ਦੌੜ ਪੂਰੀ ਕੀਤੀ। 2012 ਵਿੱਚ London ਓਲੰਪਿਕ ਦੌਰਾਨ ਮਸ਼ਾਲ Marathon ਦੌੜੀ। 2013 ਵਿੱਚ Hong Kong 'ਚ 10 ਕਿਲੋਮੀਟਰ ਦੀ ਦੌੜ 1 ਘੰਟਾ 32 ਮਿੰਟ ਤੇ 28 ਸੈਕਿੰਡ 'ਚ ਪੂਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ Marathon ਨੂੰ ਅਲਵਿਦਾ ਕਹਿ ਦਿੱਤਾ। ਫੌਜਾ ਸਿੰਘ ਨੂੰ Turban ਕਿਹਾ ਜਾਂਦਾ ਸੀ।
Tornado.
Marathon ਦੇ ਸਮੇਂ ਫੌਜਾ ਸਿੰਘ ਨੂੰ ਪੱਗ ਬੰਨ੍ਹ ਕੇ ਦੌੜਨ ਲਈ ਮਨਾ ਕਰ ਦਿੱਤਾ, ਪਰ ਉਹਨਾਂ ਨੇ ਦੌੜ ਨੂੰ ਹੀ ਮਨਾ ਕਰ ਦਿੱਤਾ। ਉਹ ਕਹਿਣ ਲੱਗੇ ਕਿ ਭਾਵੇਂ ਮੇਰੇ ਸਿਰ ਤੇ ਵਾਲ ਨਹੀਂ ਹਨ, ਪਰ ਮੇਰੇ ਮੂੰਹ ਤੇ ਦਾੜ੍ਹੀ ਤੇ ਹੈ। ਉਹ ਕਹਿਣ ਲੱਗੇ ਕਿ ਜੇ ਉਹ ਦੌੜਨਗੇ ਤੇ ਪੱਗ ਵਿੱਚ ਹੀ ਦੌੜਨਗੇ। ਉਹਨਾਂ ਦਾ ਇਹ ਜਜ਼ਬਾ ਦੇਖ ਕੇ ਉਹਨਾਂ ਨੇ Marathon ਵਿੱਚ ਉਹਨਾਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਦੇ ਦਿੱਤੀ। ਇਸ ਦੇ ਨਾਲ ਹੀ ਢੋਲ ਵੱਜ ਗਏ, ਇਸ਼ਤਿਹਾਰ ਲੱਗ ਗਏ ਤੇ Marathon ਵਿੱਚ ਕਈ ਸੋਹਣੇ ਗੱਭਰੂ ਜੋ ਪੱਗਾਂ ਬੰਨ੍ਹ ਕੇ ਦੌੜੇ।
ਸਰਦਾਰ Fauja Singh ਐਡੀਡਾਸ ਦੇ ਬ੍ਰਾਂਡ ਐਂਬੈਸਡਰ ਸਨ। ਉਹ ਉਹਨਾਂ ਦੀ ਨਥਿੰਗ is impossible ਦੀ ਮੁਹਿੰਮ ਵਿੱਚ ਸ਼ਾਮਿਲ ਹੋਏ। ਇਸ ਤੋਂ ਇਲਾਵਾ ਉਹ ਪੈਟਾ ਦੀ ਵੈਜੀਟੇਰੀਅਨ ਮੁਹਿੰਮ ਵਿੱਚ ਵੀ ਸ਼ਾਮਿਲ ਹੋਏ। ਹੁਣ ਗੱਲ ਕਰਾਂਗੇ ਉਹਨਾਂ ਦੇ ਤੰਦਰੁਸਤੀ ਦੇ ਰਾਜ਼ ਦੀ। ਉਹਨਾਂ ਨੇ ਕਦੀ ਮਾਸ ਨਹੀਂ ਖਾਧਾ ਸੀ। ਉਹ ਸਿੰਪਲ ਦਾਲ, ਰੋਟੀ, ਫਲ, ਸਬਜ਼ੀ ਖਾਂਦੇ ਸਨ, ਕਸਰਤ ਕਰਦੇ, ਦੌੜਦੇ ਸਨ। ਸਭ ਤੋਂ ਮੇਨ ਗੱਲ ਜੋ ਉਹ ਕਹਿੰਦੇ ਸਨ ਕਿ ਉਹ ਹਮੇਸ਼ਾ ਪੋਜ਼ਿਟਿਵ ਵਿਚਾਰ ਮਨ ਵਿੱਚ ਰੱਖਦੇ ਸਨ। ਉਹ ਕਹਿੰਦੇ ਕਿ ਮੈਂ ਦੌੜ ਰਿਹਾ ਨਾ ਕਿ ਕਿਸੇ ਨਾਲ ਮੁਕਾਬਲਾ ਕਰਨ ਲਈ, ਬਲਕਿ ਆਪਣੀ ਜ਼ਿੰਦਗੀ ਨਾਲ ਮੁਹੱਬਤ ਕਰਨ ਲਈ। ਸਰਦਾਰ Fauja Singh ਸਿਰਫ ਇੱਕ ਦੌੜਾਕ ਹੀ ਨਹੀਂ ਸਨ, ਉਹ ਸਾਡੀ ਪ੍ਰੇਰਨਾ ਦੇ ਸਰੋਤ ਸਨ। ਉਹ ਕਹਿੰਦੇ ਸਨ ਕਿ ਉਮਰ ਕਦੀ ਵੀ ਤੁਹਾਡੀਆਂ ਹੱਦਾਂ ਨੂੰ ਨਹੀਂ ਬੰਨ੍ਹ ਸਕਦੀ। ਉਹਨਾਂ ਨੇ ਕਈ ਸੰਸਥਾਵਾਂ ਨਾਲ ਮਿਲ ਕੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ, ਇੱਕ ਸਿਹਤਮੰਦ ਤੇ ਹੌਸਲੇ ਵਾਲਾ ਜੀਵਨ ਬਤੀਤ ਕਰਨ ਦੇ ਆਦੇਸ਼ ਦਿੰਦੇ ਸਨ। ਸਰਦਾਰ Fauja Singh ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਨੁੱਖ ਚਾਹੇ ਤੇ ਉਮਰ, ਹਾਲਾਤ ਤੇ ਕਿਸਮਤ ਕਦੀ ਵੀ ਉਸ ਦਾ ਰੁਕਾਵਟ ਨਹੀਂ ਬਣ ਸਕਦੀ। ਜੇ ਤੁਸੀਂ ਵੀ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋ ਤੇ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਮੇਰਾ ਇਹ ਚੈਨਲ।